ਸੱਤ ਘਰਾਂ 'ਚ ਅੱਗ ਲਾਈ ਗਈ ਸੀ, ਜਿਹੜੀ ਉਹਨਾਂ ਦੀ ਪੁਰਾਣੀ ਰੰਜਿਸ਼ ਚੱਲ ਰਹੀ ਸੀਗੀ, ਜਿਹਦੀ ਖਬਰ ਚੱਲੀ ਸੀ ਵੀ ਨਸ਼ਾ ਰੋਕਣ ਤੋਂ ਲੈ ਕੇ ਸਾਰਾ ਕੁਝ ਇਨਸੀਡੈਂਟ ਹੋਇਆ। ਘਰ ਨੂੰ ਅੱਗ ਲਾਓ ਜਿਹਦੀ ਸਜ਼ਾ 10 ਸਾਲ ਹੁੰਦੀ ਹੈ, ਉਹਦੇ ਤਹਿਤ ਦਰਜ ਕੀਤਾ ਸੀ, ਅਲੋਂਗ ਵਿਦ 115(2। ਦਾਨ ਸਿੰਘ ਵਾਲਾ 'ਚ 9 ਔਰ 10 ਤਰੀਕ ਦੀ ਦਰਮਿਆਨੀ ਰਾਤ ਨੂੰ ਬੜਾ ਹੀ ਸ਼ੇਮਫੁਲ ਇਨਸੀਡੈਂਟ ਜਿਹੜਾ ਹੋਇਆ ਸੀ, ਜਿਹਦੇ 'ਚ ਇੱਕ ਰਮਿੰਦਰ ਸਿੰਘ ਔਰ ਉਹਦੇ ਸਾਥੀਆਂ ਵੱਲੋਂ ਜਸਪ੍ਰੀਤ ਸਿੰਘ ਔਰ ਉਹਨਾਂ ਦੇ ਨਾਲ ਦੇ ਸੱਤ ਘਰਾਂ 'ਚ ਅੱਗ ਲਾਈ ਗਈ ਸੀ, ਜਿਹੜੀ ਉਹਨਾਂ ਦੀ ਪੁਰਾਣੀ ਰੰਜਿਸ਼ ਚੱਲ ਰਹੀ ਸੀਗੀ, ਜਿਹਦੀ ਖਬਰ ਚੱਲੀ ਸੀ ਵੀ ਨਸ਼ਾ ਰੋਕਣ ਤੋਂ ਲੈ ਕੇ ਸਾਰਾ ਕੁਝ ਇਨਸੀਡੈਂਟ ਹੋਇਆ। ਉਸ ਕੇਸ 'ਚ ਅਸੀਂ FIR number 3 dated 10 January under section 326 ਜੀ, ਜਿਹੜਾ ਕਿਸੇ ਘਰ ਨੂੰ ਅੱਗ ਲਾਓ ਜਿਹਦੀ ਸਜ਼ਾ 10 ਸਾਲ ਹੁੰਦੀ ਹੈ, ਉਹਦੇ ਤਹਿਤ ਦਰਜ ਕੀਤਾ ਸੀ, ਅਲੋਂਗ ਵਿਦ 115(2 ਜਿਹੜਾ ਹਰਟ ਕੇਸਿਸ 'ਚ ਲੱਗਦਾ ਹੈ, 324 ਸਬਸੈਕਸ਼ਨ 4 ਜਿਹੜਾ ਨੁਕਸਾਨ ਦੇਣ ਦਾ ਹੁੰਦਾ, 427 ਦਾ ਇਕੁਇਵਲੈਂਟ, 190 ਔਰ 191(3) ਜਿਹੜੇ ਪੁਰਾਣੇ 148, 149 IPC ਦੇ ਇਕੁਇਵਲੈਂਟ ਹੁੰਦੇ। ਉਸ ਤੋਂ ਬਾਅਦ ਦੌਰਾਨੇ ਤਫਤੀਸ਼ 307 ਦਾ ਵਾਧਾ ਕੀਤਾ ਗਿਆ ਔਰ ਘਰ 'ਚ ਜਿਹੜੇ ਵੜ ਕੇ ਅਟੈਕ ਕਰਨਾ ਜਾਂ ਚੋਰੀ ਚਕਾਰੀ ਕਰਨਾ, ਉਹ ਵਾਲੇ ਸੈਕਸ਼ਨਸ ਨੂੰ ਵੀ ਦੌਰਾਨੇ ਤਫਤੀਸ਼ ਐਡ ਕਰ ਦਿੱਤਾ ਗਿਆ ਸੀਗਾ। ਇਨੀਸ਼ੀਅਲੀ ਇਹਦੇ ਜਸਪ੍ਰੀਤ ਦੇ ਬਿਆਨ ਤੇ ਰਮਿੰਦਰ ਸਿੰਘ ਔਰ 5-6 ਬਾਈ ਨੇਮ ਔਰ ਇਹਨਾਂ ਨੇ 20 ਤੋਂ 25 ਅਨਨੋਨ ਤੇ FIR ਦਰਜ ਕਰਾਇਆ ਸੀਗਾ। ਇਹਦੇ 'ਚ ਡੇ 1 ਤੋਂ ਹੀ ਮੈਂ CIA ਦੀ ਵੀ ਟੀਮਸ ਲਾ ਦਿੱਤੀਆਂ ਸੀ ਔਰ ਰੇਡ ਕਰਦੇ ਹੋਏ ਅਸੀਂ ਹੁਣ ਤੱਕ 10 ਜਿਹੜੇ ਦੋਸ਼ੀ ਹੈ ਉਹਨਾਂ ਨੂੰ ਗ੍ਰਿਫਤਾਰ ਕਰ ਚੁੱਕੇ ਅਸੀਂ, ਜਿਹਦੇ 'ਚ ਜਿਹੜਾ ਮੇਨ ਦੋਸ਼ੀ ਹੈ ਰਮਿੰਦਰ ਸਿੰਘ, ਉਹਦੀ ਗ੍ਰਿਫਤਾਰੀ ਹੋ ਚੁੱਕੀ ਹੈ। ਇਸ ਦੇ ਨਾਲ ਨਾਲ ਹੁਣ ਤੱਕ ਅਸੀਂ ਇਸ ਕੇਸ 'ਚ